ਤੁਰ ਕੇ ਤੁਹਾਨੂੰ ਕੱਢਣ ਲੱਗੇ ਫਿਰ ਚੰਗੇ ਰਹੋਗੇ ਉਹ ਭਈਆ ਦਾ ਖੁਣਾ ਇਹਦਾ ਵੀ ਭਾਈ ਦੀ ਜਾਂਦੇ ਨੂਰ ਨੂਰ ਪਰ ਢਾ ਕੇ ਦਾਦ ਮਾਰਿਆ ਉਹਦੇ ਫੇਰ ਕਿਸ ਨੇ ਕੀ ਕਰ ਲਿਆ ਅੱਜ ਚਾਰ ਬੰਦੇ ਇਕੱਠੇ ਹੋ ਗਏ ਨਾਲ ਤੁਹਾਨੂੰ ਕੱਢਦੇ ਨਹੀਂ ਹੈਗੇ ਵੀ ਕੱਲੇ ਕਿਸੇ ਪੰਜਾਬੀ ਦਾ ਮੁੰਡਾ ਮਾਰ ਗਿਆ ਮੰਗ ਲੁੱਟਣ ਆਤ ਕਈਆਂ ਬੰਦਿਆਂ ਨੇ ਮੇਰੇ ਤਾਂ ਇਹ ਅਥੋਂ ਕੱਢਣ ਲੱਗੇ ਨੇ ਉਹਨੂੰ ਗੱਲ ਨਹੀਂ ਔਰ ਦਿੰਦੇ ਪੂਰੀ ਗੱਲ ਕਰ ਲੱਕ ਜੋ 5000 ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਵਿੱਚੋਂ ਕੱਢਣ ਦਾ ਫਰਮਾਨ ਪੰਚਾਇਤ ਦੇ ਵੱਲੋਂ ਸੁਨਾਇਆ ਜਾ ਚੁੱਕਿਆ ਹੈ ਇਹੇ ਉਹ ਪ੍ਰਵਾਸੀ ਮਜ਼ਦੂਰ ਨੇ ਜੋ ਨਾਬਾ ਬਲਾਕ ਤੇ ਪਿੰਡ ਚਹਲ ਵਿਖੇ ਕਿਰਾਏ ਦੇ ਮਕਾਨ ਤੇ ਰਹਿੰਦੇ ਪੈਸਾਨ। ਕੁੱਲ 4 ਤੋਂ 5 ਹਜ਼ਾਰ ਪ੍ਰਵਾਸੀ ਮਜ਼ਦੂਰਾਂ ਨੂੰ ਹੁਣ ਪਿੰਡ ਦੀ ਹੀ ਪੰਚਾਇਤ ਦੇ ਵੱਲੋਂ ਪਿੰਡ ਤੋਂ ਬਾਹਰ ਕੱਢਣ ਦਾ ਫਰਮਾਨ ਸੁਣਾਇਆ ਜਾ ਚੁੱਕਿਆ ਹੈ ਤੇ ਇਸ ਪਿੱਛੇ ਦਾ ਕਾਰਨ ਇਹ ਹੈ ਕਿ ਇਸ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਮਜ਼ਦੂਰ ਕਿਰਾਏ ਦੇ ਮਕਾਨਾਂ ਦੇ ਉੱਪਰ ਰਹਿੰਦੇ ਪੈਸਾਨ। ਜਿਸ ਕਾਰਨ ਪਿੰਡ ਦੇ ਅੰਦਰ ਇੱਕ ਰਾਇਮਤੇ ਹੋਰ ਵਰਦਾਤਾ ਵੀ ਵੱਧ ਚੁੱਕੀਆਂ ਹਨ ਜਿਸ ਕਰਕੇ ਪੰਚਾਇਤ ਦੇ ਵੱਲੋਂ ਹੁਣ ਇਹ ਫੈਸਲਾ ਲਿਆ ਗਿਆ ਹੈ ਤੇ ਇਸ ਫੈਸਲੇ ਤੋਂ ਬਾਅਦ ਕਈ ਪ੍ਰਵਾਸੀ ਮਜ਼ਦੂਰ ਘਰ ਛੱਡ ਕੇ ਰਫੂ ਚੱਕਰ ਹੋ ਚੁੱਕੇ ਨੇ ਉਧਰ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਆਖਿਆ ਹੈ ਕਿ ਅਸੀਂ ਇਸ ਮਾਮਲੇ ਨੂੰ ਸ਼ਾਂਤ ਕਰਵਾ ਦਿੱਤਾ ਹੈ ਆ ਸਿੰਘ ਜਖਰਾਲ ਜੀ ਕੀ ਜਿਹੜਾ ਹੈਗਾ ਕਿੱਤੇ ਦਿਨ ਜੂ ਐਨਾਉਂਸਮੈਂਟ ਹੋਈ ਆ ਪਿੰਡਾਂ ਵਿੱਚ ਹਾਂਜੀ ਤੇ ਪਰ ਪ੍ਰਵਾਸੀ ਮਜੂਰ ਇੱਥੇ ਟੱਕਣੇ ਨਹੀਂ ਪਿੰਡਾਂ ਦਾ ਤਾਂ ਕੀ ਕਾਰਨ ਹੈ ਕਾਰਨ ਇਹ ਹੈ ਜੀ ਸਮੱਸਿਆ 4-5 ਸਾਲ ਦੀ ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਭਾਈ ਆਸ ਮੱਥਿਆ ਆਉਂਗੀ ਪਹਿਲਾਂ ਤਾਂ ਹੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਧੋਲੀ ਜਾਊ ਸਰਪੰਚ ਕੋਲ ਆਉਂਦੇ ਉਹਨੇ ਕੋਈ ਗੌਰ ਨਾ ਕਰੀ ਜਿਹੜੀ ਹੁਣ ਪੰਚਾਇਤ ਆਈ ਹੈ ਇਹਨੂੰ ਇਹੀ ਸ਼ਰਤ ਰੱਖੀ ਸੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ ਵੀ ਬਹੁਤ ਕ੍ਰਾਈਮ ਵਧ ਗਿਆ ਵੀ ਇਹਨਾਂ ਦਾ ਜਿਹੜਾ ਘਰ ਹੱਲ ਵੀ ਤੈਨੂੰ ਤਾਂ ਵੋਟਾਂ ਪਾਵਾਂਗੇ ਵੋਟਾਂ ਪੰਚਾਇਤ ਸਾਰੇ 7 5 ਇੱਕ ਸਰਪੰਚ ਸਾਰੇ ਇੱਕ ਪਾਸੇ ਨੇ ਵਿੱਚ ਰੇਤੋਂ ਵੀ ਇਹਨਾਂ ਵਿੱਚ ਬੰਗਲਾਦੇਸ਼ੀ ਨੇ ਜੀ ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ ਸਰਪੰਚ ਕੋਲ ਆਉਂਦੇ ਨੇ ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰੀਆਂ ਤੇ ਹੁਣ ਤੱਕ ਕਿੰਨੇ ਕੁ ਪ੍ਰਵਾਸੀ ਨੇ ਇਹ ਲੋੜ ਇਹ ਇੱਥੇ ਹੈਗੇ 7000 ਪ੍ਰਵਾਸੀ ਆ ਸਾਡੇ ਪਿੰਡ ਦੀ ਆਬਾਦੀ ਸਾਰੀ 3000 ਹੈ ਇੱਥੇ ਆਲੇ-ਦਾਲੇ ਦੇ ਪਿੰਡਾਂ ਚ ਰਹਿੰਦੇ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਹੈ ਸਾਡੇ ਪਿੰਡ ਚ ਜ਼ਿਆਦਾ ਹੀ ਰਹਿੰਦੇ ਨਹੀਂ ਆਲੇ-ਦਾਲੇ ਤਾਂ ਕੋਈ ਨਹੀਂ ਰਹਿੰਦਾ ਇਹ ਤਾਂ 10 ਪਿੰਡਾਂ ਨੇ ਜੀ ਲਾਉਜ਼ ਮੈਚ ਕਰਦੇ ਵੀ ਸਾਡੇ ਪਾਈ ਕੋਈ ਪ੍ਰਵਾਸੀ ਨਾ ਰਹੇ ਨਾ ਤਾਂ ਉਹਦੀ ਕੋਈ ਆਈਡੈਂਟੀਫਿਕੇਸ਼ਨ ਹੈ ਜੀ ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ ਕਿੱਥੋਂ ਆਏ ਉਧਰ ਰਹਿ ਲੈਣੇ ਸਾਨੂੰ ਕੋਈ ਤਰਾਜ ਨਹੀਂ ਜੀ ਬੰਦਿਆਂ ਨੇ ਜੇ ਇਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ ਸਾਡੇ ਪਿੰਡ ਦਾ ਕੋਈ ਨੀ ਉਹਨਾਂ ਨੂੰ ਰੱਖਣਕ ਸਾਰੇ ਬਾਹਰਲੇ ਨੇ ਤੁਹਾਡੇ ਪਿੰਡ ਚ ਕਿੰਨੇ ਪਰਵਾਸੀ ਨੇ ਸਾਡੇ ਹੋਊਗਾ ਜੀ 4-5000 ਪਰਵਾਸੀ ਹਾਂ ਕੇ ਤੁਸੀਂ ਵਿਰੋਧ ਵੀ ਕੀਤਾ ਤੁਹਾਨੂੰ ਪੁਲਿਸ ਨੇ ਫੜਿਆ ਕੀ ਕਰਨ ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਇਹ ਨਸ਼ੇ ਦਾ ਕਾਰੋਬਾਰ ਵੀ ਆਏ ਅਸੀਂ ਇਹੀ ਵਿਰੋਧ ਕਰਦੇ ਤੇ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ ਕਿੱਲੇ ਆ ਜੀ ਵੀਰ ਭਾਈ ਨਾਲ ਹੱਥ ਬੰਨ ਕੇ ਕਿਹਾ ਤੀਂ ਭਾਈ ਪਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ ਕੇ ਵੇ ਨਹੀਂ ਕਮਰੇ ਨਾ ਦੋ ਵੀ ਪਿੰਡ ਚੋਂ ਬਾਹਰ ਹੀ ਚੜਦੇ ਉਹ ਕਹਿੰਦੇ ਨਾ ਜੀ ਉਲਟਾ ਸਾਨੂੰ ਫੜਾਤਾ हां जी फड़ा 6 ਵਜੇ ਮੈਨੂੰ ਚੱਕ ਕੇ ਲੈ ਗਏ ਇੱਕ ਮੈਂਬਰ ਹੈ ਪੰਚਾਇਤ ਉਹਨੂੰ ਚੱਕ ਕੇ ਲੈ ਗਏ ਇੱਥੇ ਤਾਂ ਗੁੰਡਾ ਰਾਜ ਹੈ ਜੀ ਪੁਲਿਸ ਦਾ ਕੋਈ ਨਹੀਂ ਪੁੱਛਦਾ ਸਰਕਾਰ ਚ ਨਹੀਂ ਕੋਈ ਪੁੱਛਦਾ ਜੀ ਹਾਂ ਕੋਈ ਨਹੀਂ ਪੁੱਛਦਾ ਚੱਕ ਕੇ ਉਹਨੂੰ ਥਾਣੇ ਫਿਰ ਦਾਂਦੇ ਨੇ 7:52 ਕਰਾ ਜੀਣ ਭੇਜਦੇ ਸੀ ਕਿਸੇ ਨੂੰ ਗਾਲ ਨਹੀਂ ਕੱਢੀ ਕਿਸੇ ਨੂੰ ਕੁਝ ਨਹੀਂ ਕਿਹਾ ਤਾਂ ਵੀ 7:52 ਕਰਤੀ ਇੱਕ ਪੰਚਾਇਤ ਮੈਂਬਰ ਜੰਟ ਸਿੰਘ ਜੀ ਇੱਕ ਦਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ ਪਿੰਡ ਦੀ ਨਹੀਂ ਹਾਂ ਉਹ ਵੀ ਪਿੰਡ ਦੇ ਇੰਨੀ ਵੀ ਉਹ ਉਸ ਦਿਨ ਦੇ ਇੰਨੇ ਡਰੇ ਹੋਏ ਨੇ ਵਿਚਾਰੇ ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ ਸਰਪੰਚ ਦਾ ਚੀਫ ਪੈਂਟਕੋਸਟ ਸਰਪੰਚ ਦਾ ਸਟੈਂਡ ਪਰ ਵਾਸੀਆਂ ਨੂੰ ਕੱਢਣ ਚਾਹੀ ਵੀ ਇੱਥੋਂ ਚਲੇ ਜਾਣ ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ ਅਸੀਂ ਸੰਪਰਕ ਕੀਤਾ ਕੇ ਉਹਨਾਂ ਤੇ ਵੀ ਦਬਾਅ ਪਾਇਆ ਵੇ ਜੀ ਡਰਾਈਵ ਨੇ ਸਰਪੰਚ ਦੀ ਸਾਡੇ ਪਿੰਡ ਦੇ ਬਹੁਤ ਜ਼ਿਆਦਾ ਡਰਾਈਵ ਨੇ ਅਸੀਂ ਤਾਂ ਇਹੀ ਮੰਗ ਕਰਦੇ ਆਂ ਜੀ ਪ੍ਰਵਾਸੀ ਇੱਥੇ ਚਲੇ ਜਾਣ ਜਿਹਦੇ ਕਿਸੇ ਨੇ ਰਹਿਣ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ ਜੇ ਕੱਲੋ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ ਕੋਈ ਵਿੱਚ ਵੀ ਹੋ ਸਕਦਾ ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਜੀ ਸਾਰੇ ਪਿੰਡਕੀ ਨਹੀਂ ਜਿੰਨੇ ਵੀ ਰਹਿੰਦੇ ਨੇ ਚਲੇ ਗਏ ਕੁੱਛ ਚਲੇਗਾ ਜੀ ਕੁੱਛ ਰਹਿੰਦੇ ਨੇ ੱੱੱਕੇ ਨਾ ਰੱਖਦੇ ਨੇ ਵੀ ਤੁਸੀਂ ਜਾਇਓ ਨਾ ਅਸੀਂ ਗੋਲੀ ਮਾਰਦਾਂਗੇ ਜੇ ਤੁਹਾਨੂੰ ਕੱਢਣ ਆਉ। ਐ ਉਹਨਾਂ ਨੂੰ ਫੇਦੀਆਂ ਦਿੰਦੇ ਨੇ ਜੀ। ਸਾਡੇ ਬੰਦੇ ਨੂੰ ਇੱਕ ਨੂੰ ਅਸਲ ਆ ਵੀ ਕਿਹਾ ਕਹਿੰਦਾ ਮੇਰੇ ਕੋਲ ਉਹ ਕਹਿੰਦਾ ਜੇ ਤੈਨੂੰ ਕੱਢਣ ਆਉਣਗੇ ਮੇਰੇ ਕੋਲ ਅਸਲ ਆ ਕਹਿੰਦਾ ਆਪ ਵੀ ਕੋਈ ਪਿੰਡ ਦਾ ਕਹਿੰਦਾ ਅਸੀਂ ਗੋਲੀ ਮਾਰਦਾਂ। ਇੱਥੇ ਤੱਕ ਵੀ ਕਿਹਾ ਗਿਆ ਜੀ। ਸਾਈਡ ਬਿਜ਼ਨਸ ਬਣਾ ਲਿਆ ਜੀ। ਇੱਕ ਘਰ ਚ ਲਾ ਲਓ ਵੀ 50 ਬੰਦੇ ਰਹਿੰਦੇ ਨੇ ਜੀ। ਮੀਟਰ ਲੱਗੇ ਹੋਇਆ ਇੱਕ ਸਰਕਾਰ ਨੂੰ ਵੀ ਘਾਟ ਆ ਜੀ ਉਹ ਚ। ਅੱਗੇ ਛੋਟੇ ਛੋਟੇ ਮੀਟਰ ਲਾਏ ਹੋਏ ਨੇ ਕਮਾਈ ਜਿਹੜੇ ਅੱਗੇ 1 ਇੱਕ ਕਮਰੇ ਚ 10 ਰਹਿੰਦੇ ਨੇ ਕੋਈ ਬੰਗਲਾ ਦੇਸੀ ਆ ਕੋਈ ਬੇਤੋਂ ਵੀ ਆ ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹਜੇ ਸਤ ਜੀ ਜੇ ਅਸੀਂ ਇਹ ਮੰਗ ਕਰਦੇ ਆ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ ਫਿਰ ਸੰਧਾ ਜੀ ਤੁਸੀਂ ਕੀ ਮੈਟਰ ਆ ਕਿ ਪ੍ਰਿੰਟ ਦਾ ਜਿਹੜਾ ਹੈਗਾ ਪ੍ਰਵਾਸੀ ਨਿਪੋਰਾ ਨੇ ਕੱਢਣ ਦੀ ਗੱਲ ਕੀਤੀ ਆ ਰਿਹਾ ਨਾਊਜ਼ ਮੈਟਰੀ ਹੋ ਰਹੀ ਆ ਤਾਂ ਫਿਰ ਤਾਂ ਕੋਈ ਬਾਰੇ ਸਾਡੇ ਪਿੰਡ ਪ੍ਰਵਾਸੀ ਬਹੁਤ ਬੱਠੇ ਨਹੀਂ ਨੁਕਸਾਨ ਬਹੁਤ ਕਰ ਰਹੇ ਨੇ ਜੀ ਇਹ ਪਰ ਜਿਨੇ ਪੜੇ ਸਕੂਲ ਆਦਰ ਨੂੰ ਕੁੜੀਆਂ ਜਾਂਦੀਆਂ ਨੇ ਉਨਾ ਦਾ ਵੀ ਬੜਾ ਔਖਾ ਹੋਇਆ ਹੈ ਬੱਚਾ ਨੂੰ ਲਗਾਣਾ ਕਰਨਾ ਵਿਲੇ ਨੇ ਇਹ ਫੈਕਟਰੀ ਕੋਲ ਆ ਕੇ ਛਾਵ ਨੂੰ ਇੱਕ ਜਗ੍ਹਾ ਤੇ ਬੈਹਿ ਗਏ ਨੇ ਜਾਨ ਨੂੰ ਛੱਡੀ ਨਹੀਂ ਪਿਆ ਉਧਰ ਲੋਕ ਬਹੁਤ ਅੰਗ ਹੋਏ ਨੇ ਗਾਂ ਤੇ ਸਾਰੇ ਪਿੰਡ ਦੇ ਚਾਰ ਸਵੇ ਦੇ ਦੇਖ ਲਓ بڑے بڑے ਕੂੜੇ ਦੇ ਢੇਰ ਲੱਗੇ ਨੇ ਲਫਾਫੇ ਭਰਦੇ ਨੇ ਕੂੜੇ ਦੇ ਢੇਰਾਂ ਦਾ ਇੱਕ ਤਾਂ ਸੜਕ ਤੇ ਹੀ ਲੱਗਾ ਹੋਇਆ ਬਹੁਤ بڑا ਢੇਰ ਇਹਨਾਂ ਨੇ ਬੜੇ ਪਿੰਡ ਸਾਰਾ ਦੁਖੀ ਕਰਿਆ ਪਿਆ ਜੀ ਪੰਚਾਇਤ ਸਾਡੀ ਕੱਢਣ ਦੇ ਹੱਕ ਤੇ ਇਹਨਾਂ ਨੇ ਤੇ ਵਿੱਚ ਬਾਹਰੋਂ ਬੰਦੇ ਆਏ ਨੇ ਜਿਹੜੇ ਇਹਨਾਂ ਨੂੰ ਰਥਿੰਗਾਠੇ ਨੇ ਉਹਨਾਂ ਨੇ ਤਾਂ ਬਿਜ਼ਨਸ ਬਣਾਇਆ ਹੈ ਜੀ 20-20 ਕਮਰੇ ਵਿੱਗਾ-ਪਿੱਗਾ ਜਮੀਨ ਲੈ ਲੈਂਦੇ ਨੇ ਵਿੱਗਾ-ਪਿੱਗਾ ਜਮੀਨ ਲੈ ਕੇ ਕਮਰੇ ਬਣਾ ਲੈਂਦੇ ਨੇ ਤੇ ਉਹਨਾਂ ਦਾ ਤਾਂ ਚੱਲ ਰਿਹਾ ਜੀ ਬਿਜ਼ਨਸ ਆ ਤਾਂ 2025-26 ਸਾਲ ਨੂੰ ਕਿਰਾਏ ਤੇ ਕਮਰਾ ਲੈਂਦੇ ਨੇ ਕਿੰਨੇ ਕੁ ਬੰਦੇ ਨੇ ਜੀ ਬੰਦਕੀਆਂ ਹੋ ਥਾਸੀ ਨੇ ਜੀ ਹਾਂ ਜੀ ਉਹ ਪਰਿਵਾਰਾਂ ਨਾਲ ਰਹਿੰਦੇ ਨਹੀਂ ਕੱਲੇ ਰਹਿੰਦੇ ਨਹੀਂ ਉਹਨਾਂ ਨੇ ਤਾਂ ਇੱਕ ਪਾਸੇ ਕਰ ਦੁਖੀ ਸਾਡੇ ਪਿੰਡ ਦੇ ਲੋਕ ਹੋ ਰਹੇ ਨੇ ਵੀ ਸੰਬੰਧ ਕਿੰਨੇ ਪਿੰਡਾਂ ਨੇ ਮੱਤਾ ਪਾਇਆ ਸੀ ਤੇ 10 12 ਪਿੰਡਾਂ ਦਾ ਪਾਰ ਜਦੋਂ ਭੜੀ ਆ ਗਿਆ ਤਰਗਾਪੁਰ ਆ ਗਿਆ ਫਰੀਦਪੁਰ ਹੁੰਦਰਾ ਜੋ ਪਿੰਡ ਜਹਿਲ ਦੇ ਵਿੱਚ ਸਾਡੇ ਕੋਲ ਇੱਕ ਜਿਹੜੀ ਥਾਣੇ ਕੰਪਲੇਂਟ ਮਕੂਲ ਹੋਈ ਸੀ ਤੇ ਜਿਨ੍ਹਾਂ ਦੇ ਜਿਹਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਜਹਿਲ ਦੇ ਵਿੱਚ ਉਹਨੇ ਜਹਿਲ ਪਿੰਡ ਦੇ ਲੋਕੀ ਉਹਨਾਂ ਨੂੰ ਕਹਿਰੇ ਦੀ ਜਿਹੜੀ ਜਿਨ੍ਹਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਇਥੋਂ ਕੱਢਿਆ ਜਾਵੇ ਤੋਂ ਜਿਹੜੀ ਉਹ ਕੰਪਲੇਂਟ ਆਈ ਸੀ ਉਹ ਸੰਬੰਧ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇ ਤੀਉ ਆ ਵੀ ਜਿਹੜੇ ਪੰਜ ਬੰਦੇ ਸੀਗੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਸੀ ਪ੍ਰੀਵੈਂਟਿਵ ਐਕਸ਼ਨ ਲੈ ਲਈ ਆ ਠੀਕ ਆ ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਸਫੋਲ ਹੈਗਾ ਤੇ ਅਸੀਂ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਵਾਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ ਵੀ ਜਦੋਂ ਆਪਾਂ ਕੋਈ ਪਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਹੈਗਾ ਵੀ ਕੀ ਡੂੰਗ ਨੇ ਕੀ ਡਾਟ ਨੇ ਆਪਾਂ ਉਹਨਾਂ ਤੋਂ ਬੈਠ ਕੇ ਇਹਦਾ ਹੱਲ ਕਰਵਾਵਾਂਗੇ ਕੋਈ ਜਿਹੜੀ ਵੀ ਕਾਰਵਾਈ ਸੀ ਵੀ ਜੋ ਉਹਨਾਂ ਨੇ ਪਰਵਾਸੀ ਜਿਹੜੇ ਰੱਖੇ ਨੇ ਉਹਦੇ ਹਾਂਜੀ ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਥੀ ਕਿ ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿੰਨਾ ਤੇ ਓਨਰ ਨੇ ਉਹਨਾਂ ਨੂੰ ਵੀ ਸਖਤ ਅਦੇਤ ਕੀਤੀ ਆ ਵੀ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾ ਉਹਦੀ ਆਣੇ ਦੇ ਵਿੱਚ ਕਰਵਾਓ ਤੇ ਇਹਨਾਂ ਕੋ ਬਿਨਾ ਦਾ ਕੋਈ ਵੀ ਇਹ ਨਾਉ ਨਹੀਂ ਕੀਤਾ ਜਾਵੇ। ਉਹ ਕਹੜਾ ਸੀ ਕਹਿ ਰਹੇ ਨੇ ਵੀ ਮਾਹੌਲ ਬਣਾਵਟ ਕਰ ਰਹੇ ਨੇ ਜਿਹੜੇ ਪ੍ਰਵਾਸੀਪੁਰ ਨੇ ਬਾਅਦ ਵਗੈਰਾ ਦਾ ਉਧਰਵਾਜ ਕਰਦੇ ਨੇ। ਨਹੀਂ ਇਹ ਦੇਖੋ ਇਹ ਸਬੰਧ ਦੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਬੰਨੋਂ ਕੋਈ ਵੀ ਰਿਟਰਨ ਦੇ ਵਿੱਚ ਆਈ ਜੀ ਕੰਪਲੀਟ ਜਿਹੜੀ ਨਹੀਂ ਮਖੋਦਈ। ਸੋ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਥੀਗੀ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਤਾਂ ਜਿਹੜੀ ਰਿਟਰਨ ਕੰਪਲੀਟ ਆ ਸਾਣੇ ਸਾਨੂੰ ਦੇਣ ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹਿਸਾਬ ਨਾਲ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਹ ਕੀਨਾ ਦਰਜ ਕੀਤੇ ਗਏ ਸੀਗੇ? ਪਰ ਇਹ ਕੀਨਾ ਦਰਜ ਕੀਤੇ ਗਏ ਸੀਗੇ? ਇਹ ਪਰਚੇ ਇਹਦੇ ਵਿੱਚ ਕੋਈ ਐਫ ਆਈ ਆਰ ਨਹੀਂ ਹੋਈ ਕੋ ਸਿਰਫ ਜਿਹੜੇ ਜਿਨ੍ਹਾਂ ਦੀ ਗੀਸਟ ਕੰਪਲੀਟ ਆਈ ਸੀਗੀ ਤੇ ਉਹਨਾਂ ਦੇ ਸੀ ਜਿਹੜਾ ਪ੍ਰੀਵੈਂਟਿਵ ਐਕਸ਼ਨ ਦੇ ਤੇ 5 ਕੰਟਾ ਦੇ ਤੋਂ ਇਹ ਕੀਤਾ ਗਿਆ ਸੀ ਅਲੱਗ-ਅਲੱਗ 5 ਕੰਟਾ ਦੇ ਤੋਂ ਬਤਾ ਭਈ ਸਾਡੇ ਕੋਲ ਜਿਹੜੀ ਕੰਪਲੀਟ ਸਿਰ ਜੈਲ ਪਿੰਡ ਤੋਂ ਆਈ ਸੀ ਤੇ ਇਸ ਤੋਂ ਬਿਨਾ ਹੋਰ ਕਿਸੇ ਪਿੰਡ ਦੀ ਭਾਸ਼ਾ ਥਾਣੇ ਉੱਤੇ ਏਰੀਆ ਦੇ ਜਿੰਨੇ ਵੀ ਪਿੰਡ ਨੇ ਜੈਲ ਪਿੰਡ ਤੋਂ ਬਿਨਾ ਕੋਈ ਕੰਪਲੀਟ ਨਹੀਂ ਹੋਇਆ